ਹੁਣ ਕਰ।
ਮਾਪਿਆਂ ਨਾਲ ਦੁਨੀਆ ਉੱਤੇ ਨਹੀਂ ਕੋਈ ਹੋਰ ਸਕੀਰੀ, ਮਾਂ ਦੀਆਂ ਸੀਸਾਂ ਰਾਜ ਬਖਾਵਣ ਤੇ ਬਖਸ਼ਣ ਮੁਲਕ ਜਗੀਰੀ।
ਵਾਹ ਜੀ ਵਾਹ।
ਮਾਂ ਦਾ ਨਾਂ ਨੀ ਦਿਲ ਤੋਂ ਜਾਣਾ ਤੇ ਜਦ ਤੱਕ ਜਾਨ ਅਖੀਰੀ।
ਵਾਹ ਜੀ ਵਾਹ, ਵਾਹ ਜੀ ਵਾਹ।
ਜਿੰਨਾ ਵੱਡਿਆਂ ਨੂੰ ਤਾਇਆ, ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ।
ਉਹ ਜਿਨ੍ਹਾਂ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਉਹ ਜਿਨ੍ਹਾਂ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ।
ਲੈ ਵੀ ਦੋਸਤੋ, ਇਹ ਗਾਣਾ ਨਹੀਂ ਹੈ, ਇਹ ਇੱਕ ਸਾਡੇ ਨੌਜਵਾਨਾਂ ਲਈ ਸਿੱਖ ਆ। ਬਹੁਤ ਧੰਨਵਾਦ ਜੀ।
ਇੱਕ ਅੰਤਰਾ ਵੀ ਇਹ ਸੁਣਾਉਣਗੇ ਵਿਜੇ ਜੀ, ਅਗਲਾ ਅੰਤਰਾ।
ਮੰਦੇ ਬੱਚਿਆਂ ਦੇ ਮਾਪੇ ਸੁੱਖ ਘੱਟ ਮਾਣਦੇ, ਮੰਦੇ ਬੱਚਿਆਂ ਦੇ ਮਾਪੇ ਸੁੱਖ ਘੱਟ ਮਾਣਦੇ, ਇਹਨਾਂ ਕਰਨਗੇ ਸ਼ੈਤਾਨ
ਉਹ ਨਹੀਂ ਤੇ ਜਾਣਦੇ।
ਮੰਦੇ ਬੱਚਿਆਂ ਦੇ ਮਾਪੇ ਸੁੱਖ ਘੱਟ ਮਾਣਦੇ, ਇਹ ਨਾ ਕਰਨਗੇ ਖਰਾਬ ਉਸੀ ਨਹੀਂ ਉਸੀ ਜਾਣਦੇ। ਕੋਲ ਮੰਦਿਆਂ ਦੇ ਬਹਿ ਕੇ, ਕੋਲ ਮੰਦਿਆਂ ਦੇ ਬਹਿ ਕੇ ਹੁੰਦੇ ਠੱਗ ਚੋਰ ਨੇ, ਜਿੰਨਾ ਕੀਤੀ ਨਾ ਕਮਾਈ
ਉਹਨਾਂ ਰੱਜ ਕੇ ਕੀ ਖਾਣਾ।
ਜਿੰਨਾ ਵੱਡਿਆਂ ਨੂੰ ਤਾਇਆ ਉਹਨਾਂ ਸੁੱਖ ਕੀ ਏ ਪਾਣਾ, ਜਿੰਨਾ ਕੀਤੀ ਨਾ ਕਮਾਈ ਉਹਨਾਂ ਰੱਜ ਕੇ ਕੀ ਖਾਣਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੜਾ ਮਨ ਖੁਸ਼ ਆ।
ਯਮਲਾ ਜੀ ਦੇ ਸਗੇ ਪੋਤਰੇ ਮਹਾਰਾਜ ਅੱਜ ਦਰਬਾਰ ਦੇ ਵਿੱਚ ਲਖਦਾਤਾ ਸ਼ਾਬਰਪਿਆ ਜੀ ਨੂੰ ਸਜਦਾ ਕਰਨ ਵਾਸਤੇ ਆਏ ਆ। ਸਜਦਾ ਕਰਨ ਤਾਂ ਇਹਨਾਂ ਨੂੰ ਆਏ ਤੇ ਔਰ ਦਰਸ਼ਨ ਸਾਨੂੰ ਇੱਥੇ ਬੈਠੇ ਨੂੰ ਹੋ ਗਏ। ਦੇਖੋ ਕਿੱਡੀ ਮਹਾਨ ਸ਼ਕਤੀ, ਕਿੱਡੀਆਂ ਸ਼ਕਤੀਆਂ, ਕਿੱਡੀ ਇਸ ਮਾਲਕ ਦੇ ਦੇਣ ਬਖਸ਼ਿਸ਼ ਆ। ਉਹ ਕਹਿੰਦਾ ਤੂੰ ਇੱਥੇ ਬੈਠਾ ਰਹਿ, ਤੈਨੂੰ ਸਭ ਨੂੰ ਮਿਲਾ ਦੂੰਗਾ। ਹੈ ਜੀ, ਔਰ ਸਾਨੂੰ ਮਿਲਾ ਰਿਹਾ। ਜਿੱਕਣਾ ਉਹ ਆਪਣਾ ਮਾਨਕੀ ਜੀ ਆਏ, ਜਿਨ੍ਹਾਂ ਅਕਸ਼ੇ ਕੁਮਾਰ ਦੀ ਫਿਲਮ 'ਚ ਗਾਇਆ, ਤੇ ਉਹ ਵੀ ਆਏ, ਉਹ ਵੀ ਸਾਨੂੰ ਇੱਥੇ ਬੈਠਿਆਂ ਨੂੰ ਮਿਲੇ। ਤੇ ਸ਼ਲਿੰਦਰ ਛਿੰਦਾ ਜੀ ਦੇ ਤੀਸਰੇ ਨੰਬਰ ਭਰਾ ਉਹਨਾਂ ਦੇ, ਉਹ ਵੀ ਆਏ।
ਲਾਲ ਕਮਲ ਜੀ ਵੀ ਪਹੁੰਚੇ।
ਲਾਲ ਕਮਲ ਜੀ ਵੀ ਪਹੁੰਚੇ, ਬੜੀਆਂ ਹਸਤੀਆਂ, ਬੱਬਲ ਭੁਪਿੰਦਰ ਜੀ।
ਹਾਂ ਜੀ।
ਹੈ ਜੀ, ਉਹ ਵੀ ਜਿਨ੍ਹਾਂ ਨੇ ਉਹ ਕਿਹੜੀ ਫਿਲਮ ਹੈ?
ਐਨੀਮਲ।
ਐਨੀਮਲ ਫਿਲਮ ਦੇ ਵਿੱਚ
ਪੈਰ ਜੋੜ ਕੇ ਗੰਡਾਸੀ ਮਾਰੀ।
ਅਸੀਂ ਦੋਹੇ ਮਤਲਬ ਮੈਂ ਅਲਗੋਜਾ ਵਜਾਉਂਦਾ ਤੇ ਉਹ ਬੱਚਿਆਂ ਨੂੰ ਸਿਖਾਉਂਦੇ ਆ ਬੜੇ ਬੜੇ ਕਾਲਜਾਂ ਵਿੱਚ, ਚੰਡੀਗੜ੍ਹ ਦੇ DAV college, BEd college, university Punjabi ਹੈ ਜੀ, ਅਸੀਂ ਉਹਨਾਂ ਦੇ ਵਿੱਚ ਬੱਚਿਆਂ ਨੂੰ ਸਿਖਾਉਂਦੇ ਆ ਤੇ ਉਹ ਨਗੋਜੇ ਦੇ ਵਿੱਚ ਮੈਨੂੰ ਨਾਲ ਅਤੇ ਤੁਰੀਆ ਜੀ, ਉਹ ਵੀ ਤੁੰਬਾ ਮੇਰੇ ਕੋਲ ਤੇ ਲੈ ਕੇ ਜਾਂਦੇ ਤੇ ਅਸੀਂ ਬਹੁਤ ਦੇਰ ਤੇ ਇੱਕ ਦੂਜੇ ਨੂੰ ਜਾਣਦੇ ਤੇ ਕਰਮਲ ਜੀ ਤਾਂ ਬਾਅਦ ਚ ਆਏ ਆ, ਤੁਰੀਆ ਜੀ ਅਸੀਂ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਤੇ।
ਹਾਂਜੀ, ਤੇ ਸਾਨੂੰ ਇਹਨਾਂ ਦੇ ਪਰਿਵਾਰ ਦੇ ਦਰਸ਼ਨ ਹੋਏ, 50-60 ਜੀ। ਪ੍ਰਮਾਤਮਾ ਹੋਰ ਚੜ ਲਾਵੇ ਤੇ ਯਮਲਾ ਜੀ ਦਾ ਪਰਿਵਾਰ ਜੁਗੋ ਜੁਗ ਬਸੇ ਔਰ ਜੁਗੋ ਜੁਗ ਦੁਨੀਆ ਦੇ ਵਿੱਚ ਥਾਂ ਥਾਂ ਬਸੇਰਾ ਹੋਵੇ, ਥਾਂ ਥਾਂ ਕੋਠੀਆਂ ਮਕਾਨ, ਹਰ ਜਗ੍ਹਾ ਪਤਾ ਲੱਗੇ ਵੀ ਯਮਲਾ ਜੀ ਦਾ ਇੱਧਰ ਪੋਤਾ, ਇੱਧਰ ਪੋਤਾ, ਇੱਧਰ ਪੋਤਾ, ਪੂਰੇ ਪੰਜਾਬ ਦੇ ਵਿੱਚ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਹੋਣ। ਅਸੀਂ ਤਾਂ ਇਹੀ ਦੁਆ ਕਰਾਂਗੇ ਵੀ ਉਹਨਾਂ ਦੀ ਜੜ ਸਦਾ ਹੀ ਹਰੀ ਰਹੇ, ਸਦਾ ਹੀ, ਕਦੇ ਵੀ ਉਹਨਾਂ ਦੀ ਜੜ ਨੂੰ ਆਂਚ ਨਾ ਆਵੇ। ਔਰ ਅਸੀਂ ਉਮੀਦ ਕਰਦੇ ਹਾਂ ਵੀ ਕਦੇ ਇਹੋ ਜਿਹਾ ਹੋ ਨਹੀਂ ਸਕਦਾ। ਪ੍ਰਮਾਤਮਾ ਉਹ ਤਾਂ ਮਹਾਂਪੁਰਸ਼ ਤੇ ਯਮਲਾ ਜੀ ਤਾਂ ਆ ਕੇ ਉਹ ਨਾਂ ਰੱਖ ਲਿਆ, ਉਹ ਤਾਂ ਪ੍ਰਮਾਤਮਾ ਨੇ ਭੇਜੇ ਤੇ ਇੱਕ ਐਸੀ ਆਵਾਜ਼ ਸੀ ਉਹਨਾਂ ਟਾਈਮਾਂ ਦੇ ਵਿੱਚ ਜਿਹੜਾ 50-60 ਸਾਲ ਪਹਿਲਾਂ ਹੀ ਗਾ ਤਿਆ, ਜਿਹੜਾ ਅੱਜ ਹੋ ਰਿਹਾ, ਸੱਚ ਹੋ ਰਿਹਾ। ਕਿਸੇ ਵਿਗਿਆਨਿਕ ਨੇ ਨਹੀਂ ਇੰਨਾ ਕੁਝ ਦੱਸਿਆ ਜਿੰਨਾ ਕਿ ਯਮਲਾ ਜੀ ਦੱਸਿਆ। ਹਾਂਜੀ, 4-4 ਘੰਟੇ ਦਾ ਕੀਰਤਨ ਜਿਹੜਾ 3-4 ਮਿੰਟ ਦੇ ਗੀਤ ਦੇ ਵਿੱਚ ਪੂਰਾ ਕਰ ਗਏ, ਸਿੱਧਾ ਹੀ ਡਾਇਰੈਕਟ। ਕਹਿੰਦੇ ਹਾਂ ਸਤਸੰਗ, ਕਹਿੰਦੇ ਕੋਈ ਲੋੜ ਨਹੀਂ ਤੁਹਾਨੂੰ 4-4 ਘੰਟੇ ਬੈਠਣ ਦੀ।
ਸਤ ਸੰਗਤ ਆ।
ਬਿਲਕੁਲ ਜੀ। ਹੈ ਜੀ, ਕਿੰਨਾ ਸੰਗੀਤ ਵੰਡ ਕੇ ਬੀਜ ਗਏ, ਬੜੇ ਬੜੇ ਦਰਖਤ ਲਾ ਕੇ ਕਹਿੰਦੇ ਵੱਢੀ ਜਾਓ ਔਰ ਖਾਈ ਜਾਓ ਤੇ ਗਾਹਾਂ ਵੰਡੀ ਜਾਓ। ਹੈ ਜੀ, ਇਸ ਤਰ੍ਹਾਂ ਦਾ ਬਹੁਤ ਧੰਨ ਭਾਗ ਜੀ ਉਹਨਾਂ ਦੇ ਸਾਰੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਕਿਸੇ ਵੀ ਤਰ੍ਹਾਂ ਦੀ ਤੱਤੀ ਹਵਾ ਨਾ ਆਵੇ, ਠੰਡੀਆਂ ਹਵਾਵਾਂ ਆਉਣ ਉਸ ਪਰਿਵਾਰ ਦੇ। ਸ਼ਹਿਰ ਤੋਂ ਲੁਧਿਆਣਾ ਸ਼ਹਿਰ ਜਵਾਹਰ ਲਾਲ ਨਗਰ ਹੈ ਜੀ, ਜਵਾਹਰ ਲਾਲ ਨਗਰ ਬੱਸ ਸਟੈਂਡ ਦੇ ਕੋਲੇ ਹੈ ਜੀ। ਅਸੀਂ ਜਾ ਕੇ ਆਏ ਹਾਂ, ਪਰ ਅਸੀਂ ਤਰਸਦੇ ਪਰਮਾਤਮਾ ਨੇ ਸਾਨੂੰ ਪੀਰ ਬਾਬਾ ਸ਼ਾਹ ਪੀਆ ਨੇ ਇਹਨਾਂ ਦੇ ਪਰਿਵਾਰ ਨਾਲ ਮਿਲਾਇਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਮਹਾਰਾਜ।
ਧੰਨਵਾਦ ਭਾਜੀ, ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਬੇਲਾ ਔਰ ਸਾਡੇ YouTube ਔਰ Facebook channel jairam bela virsa ਤੇ ਆਪ ਜੀ ਦਾ ਹਾਰਦਿਕ ਸਵਾਗਤ ਹੈ ਸਰ। Thank you ਜੀ। ਜੈ ਪੀਰ ਬਾਬਾ ਸ਼ਾਬਰ ਪੀਆ ਜੀ, ਸਰੀ ਵਾਲੀ ਸਰਕਾਰ, ਬੇਲੇ ਵਾਲੀ ਸਰਕਾਰ। ਹੱਕ ਫਰੀਦਾ ਯਾ ਸਾਬਿਰ, ਹੱਕ ਫਰੀਦਾ ਯਾ ਸਾਬਿਰ।